ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਇੰਡੀਅਨ ਆਰਮੀ ਜਿੰਦਾਬਾਦ, ਇੰਡੀਅਨ ਆਰਮੀ ਜਿੰਦਾਬਾਦ, ਇੰਡੀਅਨ ਆਰਮੀ ਜਿੰਦਾਬਾਦ, ਭਾਰਤੀ ਫੌਜ ਜਿੰਦਾਬਾਦ, ਭਾਰਤੀ ਫੌਜ ਜਿੰਦਾਬਾਦ, ਭਾਰਤੀ ਫੌਜ ਜਿੰਦਾਬਾਦ। ਭਾਰਤੀ ਫੌਜ ਜਿੰਦਾਬਾਦ, ਭਾਰਤੀ ਫੌਜ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ।
ਸਭ ਤੋਂ ਪਹਿਲਾਂ ਤਾਂ ਮੈਂ Patiala Timez ਨਿਊਜ਼ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਇਹ ਆਪਣੀ ਕਵਰੇਜ ਦਿੱਤੀ ਹੈ। ਦੂਸਰਾ, ਜੋ ਤੇਈ ਅਪ੍ਰੈਲ ਨੂੰ ਇੱਕ ਨਿਹੱਥੇ ਲੋਕਾਂ ਦੇ ਪਹਿਲਗਾਮ ਦੇ ਵਿੱਚ ਇੱਕ ਬਹੁਤ ਬੜਾ ਹਮਲਾ ਹੋਇਆ ਸੀ, ਕਈਆਂ ਭੈਣਾਂ ਦੇ ਭਰਾ ਗਏ ਆ, ਕਈ ਇੱਕ ਇੱਕ ਕਈਆਂ ਲੇਡੀਜ਼ ਦੇ ਘਰ ਦਾ ਚਿਰਾਗ ਗਿਆ, ਕਈਆਂ ਮਾਤਾ ਦੇ ਪੁੱਤਰ ਗਏ ਆ। ਉਹਦੇ ਬਦਲੇ ਦੇ ਵਿੱਚ ਜੋ ਮੋਦੀ ਸਰਕਾਰ ਨੇ, ਸੈਂਟਰ ਗੌਰਮੈਂਟ ਨੇ ਫੈਸਲਾ ਲਿਆ, ਆਪਰੇਸ਼ਨ ਸਿੰਦੂਰ ਨੂੰ ਲਾਂਚ ਕੀਤਾ।